ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven India TV. ਇਸ ਟਾਈਮ ਦੀ ਜਿਹੜੀ ਖਬਰ ਲੈ ਕੇ ਆ ਰਹੇ ਹਾਂ, ਪੰਜਾਬ ਕਾਂਗਰਸ ਦਾ ਗੁੱਸਾ ਫੁੱਟਿਆ। ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਦਰਜ ਐਫ ਆਈ ਆਰ ਨੂੰ ਲੈ ਕੇ ਮਲੋਟ ਦੇ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਅਤੇ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਵਿਰੁੱਧ ਪਰਚਾ ਦਰਜ ਕਰਨ ਦੇ ਵਿਰੋਧ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅੱਜ ਮਲੋਟ ਵਿਖੇ ਖੰਭਾ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਕਾਂਗਰਸ ਦੇ ਸੀਨੀਅਰ ਆਗੂ ਹਰਚਰਨ ਸਿੰਘ ਸੋਥਾ ਬਰਾੜ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬਹੁਤਾ ਚਿਰ ਨਹੀਂ ਚੱਲੇਗੀ, ਇਸ ਦਾ ਜਵਾਬ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੇ ਵਿੱਚ ਇਹੋ ਜਿਹੇ ਧੱਕੇ ਸ਼ੋਭਦੇ ਨਹੀਂ। ਉਹਨਾਂ ਨੇ ਕਿਹਾ ਕਿ ਜਿੰਨੀ ਵੀ ਇਸ ਦੀ ਨਿੰਦਾ ਕੀਤੀ ਜਾਵੇ ਉਨੀ ਹੀ ਘੱਟ ਹੈ। ਇਸ ਮੌਕੇ ਸ਼ਾਮਲ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਬਿੱਟੂ ਨੇ ਵੀ ਪੰਜਾਬ ਸਰਕਾਰ ਦੇ ਪਰਚੇ ਦੀ ਨਿਖੇਧੀ ਕਰਦਿਆਂ ਕਿਹਾ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਕੀਤਾ ਗਿਆ ਪਰਚਾ ਸਿਰਫ ਸਿਆਸੀ ਬਦਲਾਖੋਰੀ ਕਰਕੇ ਕੀਤਾ ਗਿਆ। ਆਓ ਦਿਖਾਉਣਾ ਤੁਹਾਨੂੰ ਰਿਪੋਰਟ, ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਵੜਿੰਗ ਦੀ ਵਿਸ਼ੇਸ਼ ਰਿਪੋਰਟ।
ਬਦਲਾਅ ਦੀ ਜਿਹੜੀ ਸਰਕਾਰ ਆਈ ਹੈ, ਕਿਸੇ ਵਿਰੋਧੀ ਦਲ ਦੇ ਲੀਡਰ ਤੇ, ਸੁਪਰੀਮ ਲੀਡਰ ਤੇ ਇਹਨਾਂ ਨੇ ਪਰਚਾ ਦਰਜ ਕੀਤਾ। ਅੱਜ ਕਾਂਗਰਸੀ ਸਾਰੀ ਸਮੁੱਚੀ ਲੀਡਰਸ਼ਿਪ, ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਬਿੱਟੂ ਜੀ ਤੇ ਸਾਡੇ ਸੀਨੀਅਰ ਲੀਡਰ ਹਰਚਰਨ ਸਿੰਘ ਸੋਥਾ ਜੀ ਦੀ ਅਗਵਾਈ ਦੇ ਵਿੱਚ ਮਲੋਟ ਦੇ ਚੌਂਕਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੀ ਹੈ। ਕਾਂਗਰਸੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਉਹਨਾਂ ਦੇ ਦਿਲਾਂ 'ਚ ਰੋਸ ਹੈ ਕਿ ਇਹ ਬਦਲਾਅ ਦੀ ਸਰਕਾਰ ਨੇ ਪਹਿਲੀ ਦਫਾ ਦੇਖਿਆ ਹੈ ਕਿ ਇੱਕ ਸੁਪਰੀਮ ਲੀਡਰ, ਵਿਰੋਧੀ ਧਿਰ ਦੇ ਲੀਡਰ ਦੇ ਉੱਤੇ ਇਹਨਾਂ ਨੇ ਪਰਚਾ ਦਰਜ ਕਰ ਦਿੱਤਾ। ਇਹਨਾਂ ਦੀ ਬੁਖਲਾਹਟ ਹੈ। ਲੋਕਾਂ ਦੇ ਦਿਲਾਂ 'ਚ, ਪੰਜਾਬ ਦੀ ਆਵਾਮ ਦੇ ਦਿਲਾਂ 'ਚ ਇਹਨਾਂ ਦੇ ਪ੍ਰਤੀ ਬਹੁਤ ਰੋਸ਼ ਹੈ। ਅੱਜ ਉਹੀ ਰੋਸ਼ ਅਸੀਂ ਇਹਨਾਂ ਦਾ ਪੁਤਲਾ ਸਾੜ ਕੇ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਕਰ ਰਹੇ ਹਾਂ ਜੀ।
ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕਾਂਗਰਸ ਪਾਰਟੀ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਹਰ ਵਿਅਕਤੀ ਨੇ, ਕਾਂਗਰਸ ਪਾਰਟੀ ਦੇ ਹਰ ਆਗੂ ਨੇ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਕੰਮ ਕੀਤਾ ਔਰ ਕਾਂਗਰਸ ਪਾਰਟੀ ਨੂੰ ਬਦਨਾਮ ਕਰਨਾ ਜਿਹੜਾ ਵਿਰੋਧੀ ਪਾਰਟੀ ਦਾ ਹੈ, ਅੱਜ ਉਹ ਸੱਤਾ 'ਚ ਬੈਠੀ ਹੈ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਇਹ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਦੇਸ਼ ਦੀ ਹਰ ਤਰੱਕੀ 'ਚ ਕਾਂਗਰਸ ਪਾਰਟੀ ਨੇ ਕੰਮ ਕੀਤਾ ਹੈ ਔਰ ਜੇ ਅੱਜ ਕੱਲ੍ਹ ਜੇ ਮਤਲਬ ਅੱਜ ਸਰਕਾਰ ਹੈ ਤੇ ਸਰਕਾਰ ਨੂੰ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਔਰ ਬਾਜਵਾ ਸਾਹਿਬ ਨੇ ਕੋਈ ਗਲਤ ਬਿਆਨਬਾਜ਼ੀ ਨਹੀਂ ਕੀਤੀ।
ਸਰਕਾਰ ਦੇ ਅਜਿਹੇ ਕੰਮਾਂ ਨੂੰ ਰੋਕਣ ਲਈ ਕਾਂਗਰਸ ਦੀ ਕੀ ਪਲਾਨਿੰਗ ਹੈ?
ਵਿਰੋਧ
ਕਾਂਗਰਸ ਵਿਰੋਧ ਕਰ ਸਕਦੀ ਹੈ, ਵਿਰੋਧ ਕਰਦੇ ਰਵਾਂਗੇ ਔਰ ਆਪਣਾ ਜਿਹੜਾ ਉੱਪਰੋਂ ਸਾਨੂੰ ਹੁਕਮ ਹੋਏਗਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ, ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ, ਅਸੀਂ ਅੱਜ ਵੀ ਇਹ ਵਿਰੋਧ ਜਤਾਇਆ। ਬੰਦਾ ਹਰ ਬੰਦਾ ਵਿਰੋਧ ਜਤਾ ਕੇ ਪ੍ਰੈਸ ਦੇ ਰਾਹੀਂ, ਲੋਕਾਂ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਇਹ ਇਹ ਧੱਕਾ ਮੁੱਕੀ ਵਾਲੇ ਆ ਕੰਮ ਨਹੀਂ ਹੋਣਾ ਚਾਹੀਦਾ। ਇਹ ਧੱਕੇ ਮੁੱਕੀ ਵਾਲੀਆਂ ਸਰਕਾਰਾਂ ਕਦੇ ਲੰਬਾ ਸਮਾਂ ਨਹੀਂ ਚੱਲਦੀਆਂ। ਪਿਛਲੀਆਂ ਸਰਕਾਰਾਂ 'ਚ ਕਈ ਵਾਰੀ ਧੱਕੇ ਹੋਏ, ਕਾਂਗਰਸੀ ਪਾਰਟੀਆਂ ਦੇ ਵਰਕਰਾਂ ਦੇ ਪਰਚੇ ਹੋਏ, ਉਹ ਸਰਕਾਰਾਂ ਨਹੀਂ ਰਹੀਆਂ, ਰਹਿਣੀਆਂ ਇਹ ਸਰਕਾਰਾਂ ਵੀ ਨਹੀਂ। ਸਦਾ ਕੰਮ ਧੱਕੇ ਵਾਲਾ ਨਹੀਂ ਚੱਲਦਾ, ਦੇਸ਼ 'ਚ ਸਦਭਾਵਨਾ ਦਾ ਕੰਮ ਚੱਲਣਾ ਚਾਹੀਦਾ। ਸਾਡਾ ਇਹੀ ਸੰਦੇਸ਼ ਅੱਜ।
ਤੁਹਾਨੂੰ ਪਤਾ ਹੋਊਗਾ, ਕੁਝ ਦਿਨ ਪਹਿਲਾਂ ਬੀਜੇਪੀ ਲੀਡਰ ਮਨੋਰੰਜਨ ਕਾਲੀਏ ਤੇ ਘਰ ਤੇ ਹਮਲਾ ਹੋਇਆ। ਰੋਜ਼ ਹੀ ਹਮਲੇ ਹੋ ਰਹੇ ਆ, ਥਾਣਿਆਂ ਤੋਂ ਗ੍ਰੇਡ ਸਿੱਟੇ ਜਾ ਰਹੇ ਆ, ਬੰਬ ਸਿੱਟੇ ਜਾ ਰਹੇ ਆ। ਇਹ ਬਾਜਵਾ ਸਾਹਿਬ ਨੇ ਇੱਕ ਅਖਬਾਰ ਦੀ ਕਟਿੰਗ 'ਤੇ ਬਿਆਨ ਦਿੱਤਾ ਸੀ। ਆਹ ਦੇਖ ਲਓ, ਆਹ ਮੇਰੇ ਕੋਲ ਅਖਬਾਰ ਦੀ ਕਟਿੰਗ ਵੀ ਹੈ, ਤੁਹਾਨੂੰ ਦਿਖਾ ਦਿੰਦਾ। ਠੀਕ ਹੈ ਜੀ, ਉਹਨਾਂ ਨੇ ਆਹ ਵੇਖ ਲਓ, ਅਖਬਾਰ ਦੀ ਕਟਿੰਗ ਹੈ ਮੇਰੇ ਕੋਲ। ਠੀਕ ਹੈ ਜੀ, ਕੋਈ ਗਲਤ ਬਿਆਨ ਨਹੀਂ ਦਿੱਤਾ। ਇਹਨਾਂ ਨੇ ਗਲਤ ਐਫ ਆਈ ਆਰ ਬਾਜਵਾ ਸਾਹਿਬ ਤੇ ਦਰਜ ਕੀਤੀ ਹੈ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਇਹ ਭਗਵੰਤ ਮਾਨ ਸਰਕਾਰ ਵਿਰੋਧੀਆਂ ਨੂੰ ਦਬਾਉਣਾ ਚਾਹੁੰਦੀ ਹੈ, ਨਹੀਂ ਕੋਈ ਦਬਣ ਵਾਲਾ।
ਪ੍ਰਧਾਨ ਜੀ, ਗੱਲ ਪੂਰੀ ਤਰ੍ਹਾਂ ਸਪਸ਼ਟ ਕਰ ਦਿਓ ਕਿ ਕੀ ਹੋਇਆ ਕੀ ਆ, ਮਤਲਬ ਕਿਉਂ ਜਿਹੜਾ ਪਰਚਾ ਦਰਜ ਕੀਤਾ ਗਿਆ?
ਬਾਜਵਾ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਰੋਜ਼ ਹੀ ਮੰਨ ਲਓ ਅਠਾਰਾਂ ਮੰਨ ਲਓ ਅੰਗਰੇ ਡਿੱਗੇ, ਬੰਬ ਡਿੱਗੇ ਆ। ਠੀਕ ਹੈ, ਇਹ ਅਖਬਾਰ ਦੀ ਕਟਿੰਗ ਦੀ ਉਹਨਾਂ ਨੇ ਕਿਹਾ ਸੀ, ਕਹਿੰਦਾ ਹੋਰ ਵੀ ਮੰਨ ਲਓ ਉਹਨਾਂ ਨੇ ਖੁਲਾਸਾ ਜ਼ਾਹਿਰ ਕੀਤਾ ਸੀ। ਤੇ ਬਾਜਵਾ ਸਾਹਿਬ ਨੇ ਕਿਹੜੀ ਗਲਤ ਕਹੀ ਹੈ? ਭਗਵੰਤ ਮਾਨ ਤਾਂ ਚਾਹੁੰਦਾ ਸੀ ਵੀ ਬਾਜਵਾ ਸਾਹਿਬ ਨੂੰ, ਇੱਕ ਬਾਜਵਾ ਸਾਹਿਬ ਹੈ ਸਾਡੇ ਇਹੋ ਜਿਹੇ ਲੀਡਰ ਹੈ ਜਿਹੜਾ ਹਰੇਕ ਜਗ੍ਹਾ ਭਗਵੰਤ ਮਾਨ ਦਾ ਵਿਰੋਧ ਕਰਦੇ ਆ, ਵਿਰੋਧੀ ਧਿਰ ਦੇ ਨੇਤਾ, ਇਹ ਵਿਰੋਧੀਆਂ ਨੂੰ ਦਬਾਉਣਾ ਚਾਹੁੰਦਾ।